ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇੱਕ ਬਹੁਤ ਹੀ ਪਿਆਰਾ ਸਿੱਖ ਹੋਇਆ ਹੈ, ਜਿਸ ਦਾ ਨਾਮ ਸੀ ਭਾਈ ਮਨਸੁਖ। ਮਨਸੁਖ ਬੜੇ ਪ੍ਰੇਮ ਅਤੇ ਸ਼ਰਧਾ ਨਾਲ ਗੁਰੂ ਜੀ ਦੀ ਸੇਵਾ ਕਰਿਆ ਕਰਦਾ ਸੀ। ਇੱਕ ਵਾਰ ਭਾਈ ਮਨਸੁਖ ਵਪਾਰ ਕਰਨ ਵਾਸਤੇ ਸੰਗਲਾ ਦੀਪ ਜਾਣਾ ਚਾਹੁੰਦਾ ਸੀ ਤਾਂ ਕਿ ਉੱਥੇ ਜਾ ਕੇ ਉਹ ਵਪਾਰ ਕਰ ਸਕੇ। ਇਸ ਲਈ ਉਸਨੇ ਗੁਰੂ ਜੀ ਤੋਂ ਵਪਾਰ ਸ਼ੁਰੂ ਕਰਨ ਦੀ ਆਗਿਆ ਮੰਗੀ ਤੇ ਗੁਰੂ ਜੀ ਨੂੰ ਕਿਹਾ ਕਿ ਮੈਨੂੰ ਕੁਝ ਸ਼ਬਦ ਲਿਖਵਾ ਦਿਓ, ਜਿਸ ਨੂੰ ਪੜ੍ਹ ਕੇ ਮੇਰਾ ਗੁਰੂ ਚਰਨਾਂ ਨਾਲ ਪ੍ਰੇਮ ਜੁੜਿਆ ਰਹੇ। ਮਨਸੁਖ ਦੀ ਬੇਨਤੀ ਸੁਣ ਕੇ ਗੁਰੂ ਜੀ ਨੇ ਨਾਮ ਦੀ ਮਹਿਮਾ ਤੇ ਭਗਤੀ ਦੀ ਵਡਿਆਈ ਦੇ ਵਚਨ ਉਚਾਰਨ ਕੀਤੇ, ਜਿਨ੍ਹਾਂ ਨੂੰ ਭਾਈ ਮਨਸੁਖ ਨੇ ਲਿਖ ਲਿਆ ਤੇ ਆਪਣੇ ਕੋਲ ਰੱਖ ਲਏ। ਉਸ ਤੋਂ ਬਾਅਦ ਗੁਰੂ ਜੀ ਨੇ ਕਿਹਾ, ਨੇਮ ਨਾਲ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਇਹਨਾਂ ਨੂੰ ਪੜ੍ਹ ਕੇ ਅਰਦਾਸ ਕਰਨੀ ਹੈ ਅਤੇ ਕੜਾਹ ਪ੍ਰਸਾਦ ਦੀ ਦੇਗ ਵਰਤਾਉਣੀ ਹੈ, ਤੇਰਾ ਕੋਈ ਵੀ ਕੰਮ ਅੜੇਗਾ ਨਹੀਂ। ਗੁਰੂ ਪਿਆਰਿਓ, ਮਨਸੁਖ ਇਹ ਉਪਦੇਸ਼ ਲੈ ਕੇ ਬੜਾ ਪ੍ਰਸੰਨ ਹੋ ਕੇ ਮਾਲ ਲੱਦ ਕੇ ਸੰਗਲਦੀਪ ਨੂੰ ਚਲਾ ਗਿਆ। ਮਨਸੁਖ ਆਪਣਾ ਮਾਲ ਲੈ ਕੇ ਸੰਗਲਦੀਪ ਸ਼ਹਿਰ ਦੇ ਇੱਕ ਟਾਪੂ ਉੱਤੇ ਪਹੁੰਚ ਗਿਆ। ਉਸ ਸ਼ਹਿਰ ਵਿੱਚ ਬਹੁਤ ਧਨੀ ਲੋਕ ਵਸਦੇ ਸਨ ਤੇ ਬੜੇ ਸੋਹਣੇ ਉਸ ਦੇ ਬਾਜ਼ਾਰ ਸਨ। ਉਹ ਸ਼ਿਵਨਾਭ ਰਾਜੇ ਦੀ ਨਗਰੀ ਸੀ। ਰਾਜਾ ਪੱਥਰਾਂ ਦੀ ਪੂਜਾ ਕਰਦਾ ਸੀ ਤੇ ਏਕਾਦਸ਼ੀ ਦਾ ਵਰਤ ਨੇਮ ਨਾਲ ਰੱਖਦਾ ਸੀ। ਏਕਾਦਸ਼ੀ ਵਾਲੇ ਦਿਨ ਸਾਰੇ ਸ਼ਹਿਰ ਵਿੱਚ ਕੋਈ ਵੀ ਇਸਤਰੀ ਪੁਰਸ਼ ਭੋਜਨ ਨਹੀਂ ਛਕਦਾ ਸੀ। ਮਨਸੁਖ ਆਪਣੇ ਡੇਰੇ ਨਿਤ ਸਤਿਗੁਰੂ ਜੀ ਦੀ ਲਿਖਾਈ ਹੋਈ ਬਾਣੀ ਦਾ ਪਾਠ ਕਰਕੇ ਕੜਾਹ ਪ੍ਰਸਾਦ ਤਿਆਰ ਕਰਕੇ ਸੰਗਤਾਂ ਵਿੱਚ ਵਰਤਾਉਂਦਾ ਸੀ ਤੇ ਆਪ ਵੀ ਛਕਦਾ ਸੀ। ਜਦੋਂ ਏਕਾਦਸ਼ੀ ਵਾਲੇ ਦਿਨ ਵੀ ਭਾਈ ਮਨਸੁਖ ਨੇ ਇਸੇ ਤਰ੍ਹਾਂ ਹੀ ਕੀਤਾ ਤਾਂ ਕਿਸੇ ਨੇ ਜਾ ਕੇ ਰਾਜੇ ਸ਼ਿਵਨਾਭ ਨੂੰ ਦੱਸਿਆ ਕਿ ਸਮੁੰਦਰ ਤੋਂ ਪਾਰ ਇੱਕ ਸ਼ਾਹੂਕਾਰ ਸੁਦਾਗਰ ਆਇਆ ਹੈ। ਉਹ ਨਾ ਤਾਂ ਤਿਲਕ ਲਾਉਂਦਾ ਹੈ ਤੇ ਨਾ ਹੀ ਸਾਲਿਗਰਾਮ ਪੂਜਦਾ ਹੈ ਤੇ ਅੱਜ ਉਸਨੇ ਏਕਾਦਸ਼ੀ ਵਾਲੇ ਦਿਨ ਵਰਤ ਵੀ ਨਹੀਂ ਰੱਖਿਆ ਹੈ ਤੇ ਲੋਕਾਂ ਨੂੰ ਭੋਜਨ ਛਕਾਇਆ ਹੈ ਅਤੇ ਆਪ ਵੀ ਛਕਿਆ ਹੈ। ਗੁਰੂ ਪਿਆਰਿਓ, ਸ਼ਿਵਨਾਭ ਨੇ ਉਸੇ ਸਮੇਂ ਆਪਣੇ ਆਦਮੀ ਭੇਜ ਕੇ ਭਾਈ ਮਨਸੁਖ ਨੂੰ ਬੁਲਵਾਇਆ। ਮਨਸੁਖ ਨੇ 1000 ਰੁਪਇਆ ਤੇ ਨਾਰੀਅਲ ਰਾਜੇ ਅੱਗੇ ਰੱਖ ਕੇ ਧੰਨ guru nanak dev ji ਕਿਹਾ। ਤਦ ਸ਼ਿਵਨਾਭ ਨੇ ਪੁੱਛਿਆ ਕਿ ਅਸੀਂ ਸੁਣਿਆ ਹੈ ਤੂੰ ਨਾ ਤਾਂ ਤਿਲਕ ਲਗਾਉਂਦਾ ਹੈ, ਨਾ ਸਾਲਗਰਾਮ ਪੂਜਦਾ ਹੈ ਅਤੇ ਨਾ ਹੀ ਤੂੰ ਏਕਾਦਸ਼ੀ ਨੂੰ ਵਰਤ ਰੱਖਦਾ ਹੈ। ਫਿਰ ਰੋਜ਼ ਹੀ ਪਹਿਰ ਰਾਤ ਉੱਠ ਕੇ ਇਸ਼ਨਾਨ ਕਰਦਾ ਹੈ, ਇਹ ਉਲਟੀ ਮੱਤ ਤੂੰ ਕਿਸ ਤੋਂ ਲਈ ਹੈ? ਤਾਂ ਭਾਈ ਮਨਸੁਖ ਨੇ ਕਿਹਾ, ਮਹਾਰਾਜ, ਵ੍ਰਕਸ਼ ਰੂਪੀ ਜਗਤ ਉੱਪਰੋਂ ਮੁਕਤ ਫਲ ਪ੍ਰਾਪਤ ਕਰਨ ਵਾਸਤੇ ਦੋ ਰਸਤੇ ਹਨ। ਇੱਕ ਕੀੜੀ ਵਾਂਗ ਜ਼ਮੀਨ ਤੇ ਸਹਿਜੇ ਸਹਿਜੇ ਉੱਪਰ ਚੜ੍ਹ ਕੇ ਤੇ ਦੂਜਾ ਪੰਛੀ ਵਾਂਗ ਉਡਾਰੀ ਮਾਰ ਕੇ। ਜਪ ਤਪ ਕੀੜੀ ਦੀ ਚਾਲ ਹੈ, ਇਹਨਾਂ ਨਾਲ ਬਹੁਤ ਸਮਾਂ ਲੱਗਦਾ ਹੈ, ਪਰ ਪੂਰੇ ਸਤਿਗੁਰੂ ਦਾ ਉਪਦੇਸ਼ ਪੰਛੀ ਦੀ ਉਡਾਰੀ ਸਮਾਨ ਹੈ, ਜਿਸ ਨਾਲ ਥੋੜ੍ਹੇ ਸਮੇਂ ਵਿੱਚ ਹੀ ਮੁਕਤ ਫਲ ਦੀ ਪ੍ਰਾਪਤੀ ਹੋ ਜਾਂਦੀ ਹੈ। ਤੁਸੀਂ 15ਵੇਂ ਦਿਨ ਏਕਾਦਸ਼ੀ ਦਾ ਵਰਤ ਰੱਖਦੇ ਹੋ, ਪਰ ਮਹਾਂਪੁਰਖਾਂ ਦੀ ਨਿੱਤ ਹੀ ਏਕਾਦਸ਼ੀ ਹੁੰਦੀ ਹੈ, ਜੋ ਸੰਗਤ ਨਾਲ ਸਰੀਰ ਦੇ ਨਿਰਵਾਹ ਲਈ ਖਾਂਦੇ ਪੀਂਦੇ ਹਨ। ਉਪਰੰਤ ਤੁਸੀਂ ਇਸ਼ਨਾਨ ਦੀ ਗੱਲ ਪੁੱਛੀ ਹੈ, ਉਸ ਦੇ ਸੰਬੰਧ ਵਿੱਚ ਸ਼ਾਸਤਰਾਂ ਵਿੱਚ ਵੀ ਲਿਖਿਆ ਹੈ ਕਿ ਜੇ ਕੋਈ ਪਹਿਰ ਰਾਤ ਰਹਿੰਦੇ ਇਸ਼ਨਾਨ ਕਰੇ ਤਾਂ ਸੋਨੇ ਦਾ ਇੱਕ ਭਾਰ ਦਾਨ ਕਰਨ ਦੇ ਬਰਾਬਰ ਫਲ ਮਿਲਦਾ ਹੈ। ਜਿਹੜਾ ਚਾਰ ਘੜੀ ਰਹਿੰਦੀ ਰਾਤ ਇਸ਼ਨਾਨ ਕਰੇ, ਉਸ ਨੂੰ ਇੱਕ ਭਾਰ ਚਾਂਦੀ ਦਾਨ ਕਰਨ ਦਾ ਫਲ ਮਿਲਦਾ ਹੈ। ਜੋ ਇੱਕ ਘੜੀ ਰਹਿੰਦੀ ਇਸ਼ਨਾਨ ਕਰੇ, ਉਸ ਨੂੰ 1.25 ਮਣ ਦੁੱਧ ਦਾ ਦਾਨ ਕਰਨ ਦਾ ਫਲ ਮਿਲਦਾ ਹੈ ਤੇ ਜਿਹੜਾ ਸੂਰਜ ਚੜ੍ਹਨ ਤੋਂ ਪਹਿਲਾਂ ਇਸ਼ਨਾਨ ਕਰੇ, ਉਸ ਨੂੰ ਮਣ ਭਰ ਜਲ ਦਾਨ ਕਰਨ ਦਾ ਫਲ ਮਿਲਦਾ ਹੈ। ਪਰੰਤੂ ਜਿਹੜੇ ਸੂਰਜ ਚੜ੍ਹੇ ਇਸ਼ਨਾਨ ਕਰਦੇ ਹਨ, ਉਹ ਸਿਰਫ ਸਰੀਰ ਨੂੰ ਹੀ ਸਾਫ਼ ਕਰਦੇ ਹਨ, ਹੋਰ ਉਹਨਾਂ ਨੂੰ ਕੋਈ ਫਲ ਪ੍ਰਾਪਤ ਨਹੀਂ ਹੁੰਦਾ। ਸੋ ਜੇਕਰ ਮੈਂ ਪਹਿਰ ਰਾਤ ਰਹਿੰਦੀ ਉੱਠ ਕੇ ਇਸ਼ਨਾਨ ਕਰਦਾ ਹਾਂ ਤਾਂ ਕੋਈ ਪਾਪ ਨਹੀਂ ਕਰਦਾ। ਇਸ ਸਮੇਂ ਇਸ਼ਨਾਨ ਕਰਨ ਦਾ ਮਹੱਤਵ ਸਭ ਵੇਦਾਂ ਸ਼ਾਸਤਰਾਂ ਵਿੱਚ ਲਿਖਿਆ ਹੋਇਆ ਹੈ ਅਤੇ ਜੋ ਪੱਥਰ ਦਾ ਪੂਜਨ ਹੈ, ਉਹ ਨਾ ਕੁਝ ਖਾਂਦਾ ਹੈ, ਨਾ ਪੀਂਦਾ ਹੈ ਅਤੇ ਨਾ ਕੁਝ ਉਪਦੇਸ਼ ਦਿੰਦਾ ਹੈ, ਉਸ ਦੀ ਸੇਵਾ ਦਾ ਕੀ ਫਲ ਮਿਲੇਗਾ? ਗੁਰੂ ਜੀ ਜੋ ਪੂਰਨ ਪੁਰਖ ਕਿਰਪਾਲੂ ਹੈ, ਉਹਨਾਂ ਦੀ ਸੇਵਾ ਕਰਕੇ ਅਤੀ ਉੱਤਮ ਮੁਕਤ ਫਲ ਦੀ ਪ੍ਰਾਪਤੀ ਹੁੰਦੀ ਹੈ। ਗੁਰੂ ਜੀ ਨੇ ਕਲਯੁਗ ਦੇ ਜੀਵਾਂ ਦਾ ਉੱਧਾਰ ਕਰਨ ਵਾਸਤੇ ਅਵਤਾਰ ਧਾਰਿਆ ਹੈ, ਜਿਨ੍ਹਾਂ ਨੇ ਅਪਾਰ ਕਿਰਪਾ ਕਰਕੇ ਮੈਨੂੰ ਮੁਕਤੀ ਪ੍ਰਾਪਤੀ ਦਾ ਰਸਤਾ ਪੰਛੀ ਦੀ ਉਡਾਰੀ ਵਾਂਗ ਦੱਸ ਦਿੱਤਾ ਹੈ। ਗੁਰੂ ਪਿਆਰਿਓ, ਮਨਸੁਖ ਦੇ ਹਿਰਦੇ ਵਿੱਚੋਂ ਸ਼ਰਧਾ ਅਤੇ ਪ੍ਰੇਮ ਨਾਲ ਨਿਕਲੇ ਹੋਏ ਇਹ ਵਚਨ ਸੁਣ ਕੇ ਸ਼ਿਵਨਾਮ ਦੇ ਹਿਰਦੇ ਵਿੱਚ ਇਸ ਤਰ੍ਹਾਂ ਅਸਰ ਹੋ ਗਿਆ ਜਿਵੇਂ ਭਾਰ ਨਾਲ ਲੱਦੀ ਹੋਈ ਗੱਡੀ ਜ਼ਮੀਨ ਵਿੱਚ ਧੱਸ ਜਾਂਦੀ ਹੈ। ਉਸਨੇ ਭਾਈ ਮਨਸੁਖ ਨੂੰ ਪੁੱਛਿਆ, ਤੇਰਾ ਐਸਾ ਗੁਰੂ ਕੌਣ ਹੈ? ਤਾਂ ਮਨਸੁਖ ਨੇ ਦੱਸਿਆ, ਮੇਰੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਹਨ।
ਜੋ ਪਰਮੇਸ਼ਵਰ ਦੇ ਅਵਤਾਰ ਹਨ ਅਤੇ ਕਲਯੁਗ ਦੇ ਲੋਕਾਂ ਦਾ ਆਪਣੇ ਉਪਦੇਸ਼ ਨਾਲ ਕਲਿਆਣ ਕਰ ਦਿੰਦੇ ਹਨ। ਉਹਨਾਂ ਦੇ ਦਰਸ਼ਨ ਕਰਕੇ ਹੀ ਉਹਨਾਂ ਦੇ ਪਰਮ ਗੁਣਾਂ ਦਾ ਪਤਾ ਲੱਗ ਸਕਦਾ ਹੈ। ਰਾਜੇ ਸ਼ਿਵਨਾਭ ਨੇ ਇਹ ਵਚਨ ਸੁਣ ਕੇ ਬੜੇ ਪ੍ਰੇਮ ਅਤੇ ਸ਼ਰਧਾ ਨਾਲ ਬੇਨਤੀ ਕੀਤੀ ਕਿ ਮੈਨੂੰ ਵੀ ਆਪਣੇ ਗੁਰੂ ਜੀ ਦੇ ਦਰਸ਼ਨ ਕਰਾਓ। ਆਪਣਾ ਸਾਮਾਨ ਛੇਤੀ ਵੇਚ ਕੇ ਵਾਪਸ ਚੱਲੋ ਤੇ ਮੈਨੂੰ ਆਪਣੇ ਨਾਲ ਲੈ ਕੇ ਚੱਲੋ। ਤਦ ਭਾਈ ਮਨਸੁਖ ਨੇ ਕਿਹਾ, ਰਾਜਾ ਜੀ, ਕਾਹਲੀ ਨਾ ਕਰੋ, ਗੁਰੂ ਜੀ ਅੰਤਰਯਾਮੀ ਘਟ ਘਟ ਦੇ ਜਾਣਨਹਾਰ ਹਨ। ਜੇ ਤੁਸੀਂ ਸੱਚੇ ਹਿਰਦੇ ਨਾਲ ਗੁਰੂ ਜੀ ਨੂੰ ਯਾਦ ਕਰੋਗੇ ਤਾਂ ਉਹ ਤੁਹਾਨੂੰ ਇੱਥੇ ਹੀ ਆ ਕੇ ਦਰਸ਼ਨ ਦੇਣਗੇ। ਤਾਂ ਰਾਜੇ ਨੇ ਕਿਹਾ, ਮੈਨੂੰ ਉਹਨਾਂ ਦਾ ਸਰੀਰਕ ਚਿੰਨ੍ਹ ਚੱਕਰ ਸਮਝਾਓ, ਜਿਸ ਦਾ ਧਿਆਨ ਧਰ ਕੇ ਮੈਂ ਗੁਰੂ ਜੀ ਨੂੰ ਯਾਦ ਕਰਾਂ। ਤਦ ਭਾਈ ਮਨਸੁਖ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਰੂਪ ਦਾ ਵਰਣਨ ਕਰਕੇ ਅਤੇ ਘਰ ਦਾ ਸਾਰਾ ਪਤਾ ਰਾਜੇ ਨੂੰ ਲਿਖਾ ਦਿੱਤਾ। ਉਸ ਤੋਂ ਬਾਅਦ ਭਾਈ ਮਨਸੁਖ ਨੇ ਆਪਣਾ ਸਾਰਾ ਮਾਲ ਵੇਚ ਲਿਆ ਤੇ ਦੇਸ਼ ਨੂੰ ਵਾਪਸ ਜਾਣ ਵਾਸਤੇ ਤਿਆਰ ਹੋਇਆ। ਤਾਂ ਰਾਜੇ ਸ਼ਿਵਨਾਭ ਨੇ ਕਿਹਾ, ਤੇਰੇ ਇੱਥੇ ਰਹਿਣ ਨਾਲ ਸਤਸੰਗ ਹੋ ਜਾਂਦਾ ਸੀ, ਹੁਣ ਮੇਰੀ ਅਭਿਲਾਸ਼ਾ ਕਦੋਂ ਤੱਕ ਪੂਰੀ ਹੋਵੇਗੀ? ਤਦ ਭਾਈ ਮਨਸੁਖ ਨੇ ਕਿਹਾ, ਰਾਜਾ ਜੀ, ਤੁਸੀਂ ਧੀਰਜ ਰੱਖੋ, ਗੁਰੂ ਜੀ ਜਲਦੀ ਹੀ ਦਰਸ਼ਨ ਦੇਣਗੇ। ਮਨਸੁਖ ਦੇ ਚਲੇ ਜਾਣ ਪਿੱਛੋਂ ਰਾਜਾ ਅੱਠੇ ਪਹਿਰ ਉੱਠਦਾ ਬਹਿੰਦਾ, ਸੌਂਦਾ ਜਾਗਦਾ ਗੁਰੂ ਜੀ ਦੇ ਦਰਸ਼ਨਾਂ ਦੀ ਤਾਂਘ ਵਿੱਚ ਸਮਾਂ ਬਿਤਾਉਣ ਲੱਗਾ। ਦਰਸ਼ਨਾਂ ਦੀ ਤਾਂਘ ਨਾਲ ਕਈ ਵਾਰ ਉਹ ਖਾਣਾ ਪੀਣਾ ਵੀ ਭੁੱਲ ਜਾਂਦਾ ਤੇ ਪਿਆਸੇ ਨੇਤਰਾਂ ਵਿੱਚੋਂ ਜਲ ਵਗਦਾ ਰਹਿੰਦਾ। ਗੁਰੂ ਪਿਆਰਿਓ, ਜਦ ਸ਼ਿਵਨਾਭ ਰਾਜਾ ਗੁਰੂ ਦਰਸ਼ਨਾਂ ਦੇ ਪ੍ਰੇਮ ਵਿੱਚ ਰੰਗਿਆ ਗਿਆ ਤਾਂ ਕਈ ਫਕੀਰ ਭੇਸ ਧਾਰਨ ਕਰਕੇ ਆਪਣਾ ਨਾਮ ਨਾਨਕ ਰੱਖ ਕੇ ਰਾਜੇ ਸ਼ਿਵਨਾਭ ਦੇ ਨਗਰ ਵਿੱਚ ਪਹੁੰਚ ਗਏ ਤੇ ਲੋਕਾਂ ਨੂੰ ਆਪਣਾ ਨਾਮ ਨਾਨਕ ਕਰਕੇ ਦੱਸਿਆ। ਜਦ ਰਾਜੇ ਨੂੰ ਪਤਾ ਲੱਗਦਾ ਕਿ ਕੋਈ ਨਾਨਕ ਨਾਮ ਦਾ ਫਕੀਰ ਆਇਆ ਹੈ ਤਾਂ ਰਾਜਾ ਉਸ ਦੇ ਕੋਲ ਮਿਲਣ ਵਾਸਤੇ ਜਾਂਦਾ, ਪਰ ਜਦੋਂ ਉਸ ਦੇ ਕੋਲ ਬੈਠ ਕੇ ਆਪਣੇ ਮਨ ਦੇ ਸ਼ੰਕੇ ਪੁੱਛਦਾ ਤਾਂ ਉਹ ਕੋਈ ਗਿਆਨ ਨਾ ਦੱਸ ਸਕਦਾ। ਫਿਰ ਰਾਜੇ ਨੇ ਐਸੇ ਫਕੀਰਾਂ ਨੂੰ ਪਰਖਣ ਵਾਸਤੇ ਇੱਕ ਹੋਰ ਢੰਗ ਸੋਚਿਆ। ਸ਼ਹਿਰ ਦੀਆਂ ਸੁੰਦਰ ਇਸਤਰੀਆਂ ਨੂੰ ਹੁਕਮ ਕੀਤਾ ਕਿ ਜਿਹੜਾ ਕੋਈ ਵਿਦੇਸ਼ੀ ਫਕੀਰ ਸ਼ਹਿਰ ਵਿੱਚ ਆਵੇ ਤਾਂ ਉਸ ਕੋਲ ਜਾ ਕੇ ਰਾਤ ਸਮੇਂ ਉਸ ਦੀ ਸੇਵਾ ਕਰੋ ਅਤੇ ਵੇਖੋ ਉਹ ਪੂਰਾ ਸੰਤ ਹੈ ਕਿ ਅਧੂਰਾ ਹੈ। ਜਦ ਕਿਸੇ ਨੂੰ ਪੂਰਾ ਨਿਰਣੇ ਕਰ ਲਓ ਤਾਂ ਮੈਨੂੰ ਆਣ ਕੇ ਦੱਸਣਾ। ਰਾਜੇ ਦਾ ਹੁਕਮ ਮੰਨ ਕੇ ਜਦ ਇਸ ਤਰ੍ਹਾਂ ਪੀਰਾਂ ਫਕੀਰਾਂ ਦੀ ਪਰਖ ਹੋਣ ਲੱਗੀ ਤਾਂ ਇਸਤਰੀਆਂ ਦੇ ਹਾਰ ਸ਼ਿੰਗਾਰ ਹਾਵ ਭਾਵ ਵੇਖ ਕੇ ਕੋਈ ਵੀ ਸਾਧੂ ਆਪਣੇ ਨੇਮ ਧਰਮ ਵਿੱਚ ਨਾ ਰਹਿੰਦਾ, ਸਭ ਪਤਿਤ ਹੋ ਜਾਂਦੇ। ਜਦੋਂ ਰਾਜੇ ਨੂੰ ਇਹ ਗੱਲ ਦੱਸੀ ਜਾਂਦੀ ਤਾਂ ਉਹ ਸਮਝ ਲੈਂਦਾ ਕਿ ਇਹ ਲੋਕ ਪਖੰਡੀ ਹਨ, ਸ੍ਰੀ ਗੁਰੂ ਨਾਨਕ ਦੇਵ ਜੀ ਐਸੇ ਨਹੀਂ ਹੋ ਸਕਦੇ। ਐਸੀਆਂ ਸੋਚਾਂ ਸੋਚ ਕੇ ਉਹ ਸੋਚਦਾ ਕਿ ਪਤਾ ਨਹੀਂ ਮੈਨੂੰ ਉਸ ਪੂਰਨ ਗੁਰੂ ਜੀ ਦੇ ਕਦੀ ਦਰਸ਼ਨ ਹੋਣਗੇ ਕਿ ਨਹੀਂ। ਰਾਜਾ ਗੁਰੂ ਜੀ ਨੂੰ ਯਾਦ ਕਰਦਾ, ਜਿਸ ਨਾਲ ਉਸ ਦੀਆਂ ਅੱਖਾਂ ਵਿੱਚੋਂ ਵਿਰੋਹ ਦਾ ਨੀਰ ਵਗਦਾ ਰਹਿੰਦਾ। ਗੁਰੂ ਪਿਆਰਿਓ, ਇਸ ਤਰ੍ਹਾਂ ਜਦ ਰਾਜੇ ਦੇ ਪ੍ਰੇਮ ਨੇ ਖਿੱਚ ਪਾਈ ਤਾਂ ਗੁਰੂ ਜੀ ਜੰਗਲ ਵਿੱਚ ਬੈਠੇ ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ, ਚਲੋ ਭਈ ਸੰਸਾਰ ਦੀ ਯਾਤਰਾ ਕਰੀਏ। ਕਿਤੇ ਪਾਪੀ, ਕਿਤੇ ਧਰਮਾਤਮਾ, ਕਿਤੇ ਸੁਖੀ, ਕਿਤੇ ਦੁਖੀ, ਅਨੇਕ ਤਰ੍ਹਾਂ ਦੇ ਲੋਕ ਵਸਦੇ ਹਨ, ਉਹਨਾਂ ਨੂੰ ਜਾ ਕੇ ਦੇਖੀਏ। ਇਸ ਤਰ੍ਹਾਂ ਗੁਰੂ ਜੀ ਦੇ ਵਚਨ ਸੁਣ ਕੇ ਭਾਈ ਮਰਦਾਨਾ ਜੀ ਅਤੇ ਭਾਈ ਬਾਲਾ ਜੀ ਗੁਰੂ ਜੀ ਦੇ ਨਾਲ ਚੱਲਣ ਨੂੰ ਤਿਆਰ ਹੋ ਗਏ। ਰਸਤੇ ਵਿੱਚ ਸਤਿਨਾਮ ਦਾ ਉਪਦੇਸ਼ ਦਿੰਦੇ ਹੋਏ ਅਤੇ ਨਗਰਾਂ ਤੇ ਸ਼ਹਿਰਾਂ ਦੇ ਲੋਕਾਂ ਦਾ ਉੱਧਾਰ ਕਰਦੇ ਹੋਏ ਗੁਰੂ ਜੀ ਸੰਗਲਦੀਪ ਦੇ ਰਾਜੇ ਸ਼ਿਵਨਾਭ ਦੇ ਨਗਰ ਵਿੱਚ ਪਹੁੰਚ ਗਏ। ਸੰਗਲਦੀਪ ਜਾ ਕੇ ਇੱਕ ਸੁੰਦਰ ਬਾਗ ਵਿੱਚ ਬੈਠ ਗਏ। ਗੁਰੂ ਪਿਆਰਿਓ, ਇਹ ਬਾਗ ਕੁਝ ਸਮੇਂ ਤੋਂ ਸੁੱਕਾ ਹੋਇਆ ਸੀ। ਜਦੋਂ ਗੁਰੂ ਜੀ ਨੇ ਇਸ ਬਾਗ ਵਿੱਚ ਚਰਨ ਰੱਖੇ ਤਾਂ ਬਾਗ ਹਰਾ ਭਰਾ ਹੋ ਗਿਆ। ਬਾਗਵਾਨ ਨੇ ਜਦ ਇਹ ਕੌਤਕ ਵੇਖਿਆ ਤਾਂ ਉਸਨੇ ਰਾਜੇ ਸ਼ਿਵਨਾਭ ਨੂੰ ਜਾ ਕੇ ਦੱਸਿਆ ਕਿ ਤੁਹਾਡੇ ਬਾਗ ਵਿੱਚ ਇੱਕ ਸਾਧੂ ਆਏ ਹੋਏ ਹਨ, ਜਿਨ੍ਹਾਂ ਨਾਲ ਦੋ ਚੇਲੇ ਹਨ। ਉਹਨਾਂ ਦੇ ਬਾਗ ਵਿੱਚ ਆਉਣ ਸਾਰ ਹੀ ਸਾਰਾ ਬਾਗ ਹਰਾ ਭਰਾ ਹੋ ਗਿਆ ਹੈ, ਜਿਹੜਾ ਕਈ ਦਿਨਾਂ ਤੋਂ ਸੁੱਕਾ ਸੀ। ਇਹ ਖਬਰ ਸੁਣ ਕੇ ਰਾਜਾ ਨੇ ਆਪਣੇ ਵਜ਼ੀਰ ਨੂੰ ਕਿਹਾ, ਸ਼ਾਇਦ ਸ੍ਰੀ ਗੁਰੂ ਨਾਨਕ ਦੇਵ ਜੀ ਆ ਗਏ ਹੋਣ, ਤੂੰ ਆਪ ਜਾ ਕੇ ਪਤਾ ਲੈ। ਤਦ ਰਾਜੇ ਦਾ ਵਜ਼ੀਰ ਪਰਸਰਾਮ ਅਨੇਕ ਤਰ੍ਹਾਂ ਦੇ ਭੋਜਨ ਲੈ ਕੇ ਗੁਰੂ ਜੀ ਦੇ ਕੋਲ ਗਿਆ ਤੇ ਬੇਨਤੀ ਕੀਤੀ ਕਿ ਇਹ ਭੋਜਨ ਆਪ ਜੀ ਦੇ ਛਕਣ ਵਾਸਤੇ ਰਾਜੇ ਸ਼ਿਵਨਾਭ ਨੇ ਭੇਜਿਆ ਹੈ, ਆਪ ਜੀ ਕਿਰਪਾ ਕਰਕੇ ਭੋਜਨ ਛਕੋ। ਗੁਰੂ ਜੀ ਨੇ ਵਚਨ ਕੀਤਾ ਤੇ ਕਿਹਾ, ਇਹਨਾਂ ਰਸਾਂ ਦੇ ਬੇਅੰਤ ਸਵਾਦ ਮਿੱਠੇ ਵਿਉਂ ਸਮਾਨ ਹਨ। ਇੱਕ ਨਾਮ ਹੀ ਸੁੱਖਾਂ ਦੇ ਦੇਣ ਵਾਲਾ ਮਹਾਨ ਰਸ ਹੈ, ਜਿਸ ਉੱਤੇ ਉਹ ਪਰਮਾਤਮਾ ਆਪ ਕਿਰਪਾ ਕਰਦਾ ਹੈ, ਉਹ ਇਸ ਮਹਾਨ ਨਾਮ ਰਸ ਨੂੰ ਛਕਦਾ ਹੈ। ਗੁਰੂ ਜੀ ਦਾ ਵਿਚਾਰ ਸੁਣ ਕੇ ਵਜ਼ੀਰ ਨੇ ਰਾਜੇ ਸ਼ਿਵਨਾਭ ਨੂੰ ਦੱਸਿਆ ਕਿ ਉਹ ਇਹਨਾਂ ਪਦਾਰਥਾਂ ਦੇ ਰਸਾਕਸਾਂ ਨੂੰ ਵਿਉ ਸਮਾਨ ਦੱਸਦੇ ਹਨ, ਜਿਨ੍ਹਾਂ ਦੇ ਖਾਣ ਨਾਲ ਮਨ ਅਤੇ ਤਨ ਦੋਵੇਂ ਵਿਕਾਰੀ ਹੋ ਜਾਂਦੇ ਹਨ।
ਤਦ ਰਾਜੇ ਨੇ ਕਿਹਾ, ਜੇ ਉਹ ਇਹਨਾਂ ਤੋਂ ਵਿਰਕਤ ਹਨ ਤਾਂ ਸੁੰਦਰ ਇਸਤਰੀਆਂ ਨੂੰ ਉਹਨਾਂ ਦੇ ਕੋਲ ਲੈ ਕੇ ਜਾਓ। ਗੁਰੂ ਪਿਆਰਿਓ, ਰਾਜੇ ਦਾ ਹੁਕਮ ਸੁਣ ਕੇ ਵਜ਼ੀਰ ਕੁਝ ਸੁੰਦਰ ਇਸਤਰੀਆਂ ਲੈ ਕੇ ਗੁਰੂ ਜੀ ਦੇ ਕੋਲ ਗਿਆ ਤੇ ਕਹਿਣ ਲੱਗਾ, ਇਹ ਸੁੰਦਰ ਇਸਤਰੀਆਂ ਤੁਹਾਡੇ ਦਿਲ ਪਰਚਾਵੇ ਵਾਸਤੇ ਰਾਜੇ ਨੇ ਭੇਜੀਆਂ ਹਨ। ਤਦ ਗੁਰੂ ਜੀ ਨੇ ਵਚਨ ਕੀਤਾ, ਇਹ ਅਪਾਰ ਰੂਪ ਵਾਲੀਆਂ ਔਰਤਾਂ ਵਿਉਂ ਦੀਆਂ ਗੰਦਲਾਂ ਖੰਡ ਵਿੱਚ ਲਪੇਟੀਆਂ ਹੋਈਆਂ ਹਨ, ਜੋ ਪੁਰਸ਼ ਦਾ ਜਨਮ ਭ੍ਰਸ਼ਟ ਕਰ ਦਿੰਦੀਆਂ ਹਨ। ਗੁਰੂ ਜੀ ਦੇ ਇਹ ਵਚਨ ਸੁਣ ਕੇ ਵਜ਼ੀਰ ਨੇ ਰਾਜੇ ਨੂੰ ਜਾ ਕੇ ਸਾਰਾ ਹਾਲ ਦੱਸਿਆ ਕਿ ਸੰਤ ਇਹਨਾਂ ਨੂੰ ਚੰਗਾ ਨਹੀਂ ਸਮਝਦੇ ਤੇ ਇਹਨਾਂ ਦੀ ਸੰਗਤ ਕਰਨ ਨੂੰ ਬੁਰਾ ਕਹਿੰਦੇ ਹਨ। ਫਿਰ ਰਾਜੇ ਨੇ ਵਜ਼ੀਰ ਨੂੰ ਕਿਹਾ ਕਿ ਤੁਸੀਂ ਸੁੰਦਰ ਗਹਿਣੇ ਅਤੇ ਕੱਪੜੇ ਤੇ ਭੇਟਾ ਇਕੱਠਾ ਕਰਕੇ ਵੇਖੋ ਕਿ ਉਹਨਾਂ ਦਾ ਇਹਨਾਂ ਤੇ ਮਨ ਭਰਮਾਉਂਦਾ ਹੈ ਕਿ ਨਹੀਂ। ਜਦ ਵਜ਼ੀਰ ਨੇ ਸੁੰਦਰ ਕੱਪੜੇ ਤੇ ਬਹੁਮੁੱਲੇ ਜੇਵਰ ਲੈ ਜਾ ਕੇ ਗੁਰੂ ਜੀ ਨੂੰ ਭੇਟ ਕੀਤੇ ਤਾਂ ਗੁਰੂ ਜੀ ਨੇ ਕਿਹਾ, ਇਸ ਸਰੀਰ ਤੇ ਇਸ ਨੂੰ ਪਾਉਣ ਵਾਲੇ ਗਹਿਣੇ ਤੇ ਕੱਪੜੇ ਸਭ ਝੂਠ ਹਨ। ਇਹਨਾਂ ਨੂੰ ਵੇਖ ਕੇ ਭੁੱਲਣਾ ਨਹੀਂ ਚਾਹੀਦਾ, ਇਹ ਨਰਕ ਦਾ ਮੂਲ ਹਨ, ਇਹ ਕਿਸੇ ਕੰਮ ਦੇ ਨਹੀਂ ਹਨ। ਆਪਣੇ ਰਾਜੇ ਨੂੰ ਜਾ ਕੇ ਦਿਓ। ਗੁਰੂ ਪਿਆਰਿਓ, ਤਦ ਵਜ਼ੀਰ ਨੇ ਜਾ ਕੇ ਇਹ ਸਾਰੀ ਵਾਰਤਾ ਰਾਜੇ ਨੂੰ ਦੱਸੀ ਤੇ ਕਿਹਾ ਕਿ ਇਹ ਕੋਈ ਪੂਰਨ ਸੰਤ ਹਨ, ਇਹ ਕੋਈ ਵਸਤੂ ਜੋ ਵੀ ਤੁਸੀਂ ਭੇਜਦੇ ਹੋ ਸਵੀਕਾਰ ਨਹੀਂ ਕਰਦੇ। ਚਲੋ ਆਪ ਚੱਲ ਕੇ ਇਹਨਾਂ ਦੇ ਦਰਸ਼ਨ ਕਰੋ। ਵਜ਼ੀਰ ਦੀ ਗੱਲ ਸੁਣ ਕੇ ਰਾਜਾ ਬਹੁਤ ਸਾਰੇ ਵਜ਼ੀਰਾਂ ਅਮੀਰਾਂ ਨੂੰ ਨਾਲ ਲੈ ਕੇ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਬਾਗ ਵਿੱਚ ਆ ਗਿਆ। ਗੁਰੂ ਜੀ ਦੇ ਕੋਲ ਬੈਠ ਕੇ ਚਰਨਾਂ ਤੇ ਮੱਥਾ ਟੇਕਿਆ ਤੇ ਹੱਥ ਜੋੜ ਕੇ ਫਿਰ ਸਾਹਮਣੇ ਖੜਾ ਹੋ ਗਿਆ। ਗੁਰੂ ਜੀ ਨੇ ਵਚਨ ਕੀਤਾ, ਹੇ ਰਾਜਨ, ਤੇਰੀ ਮੱਤ ਸ੍ਰੇਸ਼ਟ ਹੈ, ਤੂੰ ਭਰਮ ਦਾ ਪਰਦਾ ਦੂਰ ਕਰਕੇ ਸਰਧਾ ਧਾਰਨ ਕਰ। ਗੁਰੂ ਜੀ ਦਾ ਇਹ ਵਚਨ ਸੁਣ ਕੇ ਰਾਜਾ ਨੂੰ ਨਿਸ਼ਚਾ ਤਾਂ ਹੋ ਗਿਆ ਕਿ ਇਹੀ ਸ੍ਰੀ ਗੁਰੂ ਨਾਨਕ ਦੇਵ ਜੀ ਜਾਪਦੇ ਹਨ, ਪਰ ਫਿਰ ਸੋਚਣ ਲੱਗਾ ਕਿ ਇੱਕ ਰਾਤ ਹੋਰ ਇਹਨਾਂ ਦੀ ਪਰਖ ਕਰ ਲਵਾਂ। ਸੋ ਉਸਨੇ ਉਸ ਰਾਤ ਗੁਰੂ ਜੀ ਦੇ ਵਿਸਰਾਮ ਕਰਨ ਵਾਸਤੇ ਇੱਕ ਵੱਡਾ ਸੋਹਣਾ ਪਲੰਘ ਭੇਜਿਆ ਤੇ ਸੇਵਾਦਾਰ ਭੇਜ ਦਿੱਤਾ। ਅਤੇ ਰਾਤ ਨੂੰ ਰਾਜੇ ਨੇ ਬਹੁਤ ਸਾਰੀਆਂ ਸੁੰਦਰ ਇਸਤਰੀਆਂ ਨੂੰ ਗੁਰੂ ਜੀ ਦੇ ਕੋਲ ਭੇਜਿਆ ਤੇ ਉਹਨਾਂ ਨੂੰ ਕਿਹਾ, ਇਸਤਰੀਆਂ ਵਾਲੇ ਹਾਵ ਭਾਵ ਕਰਕੇ ਗੁਰੂ ਜੀ ਦੀ ਪ੍ਰੀਖਿਆ ਕਰੋ।
ਗੁਰੂ ਪਿਆਰਿਓ, ਉਹਨਾਂ ਨੇ ਆਣ ਕੇ ਗੁਰੂ ਜੀ ਦੀ ਸੇਵਾ ਤੇ ਹਾਵ ਭਾਵ ਕਰਕੇ ਜਦੋਂ ਭਰਮਾਉਣਾ ਸ਼ੁਰੂ ਕੀਤਾ ਤਾਂ ਗੁਰੂ ਜੀ ਨੇ ਕਿਹਾ, ਸਤਨਾਮ ਸਿਮਰੋ ਸੁਖ ਭਾਰੀ, ਸਫਲ ਜਨਮ ਕਰ ਲੇਹੋ ਇਹ ਬਾਰੀ। ਪਰ ਇਹ ਸੁਣ ਕੇ ਉਹਨਾਂ ਇਸਤਰੀਆਂ ਨੇ ਇਹ ਹੀ ਕਿਹਾ ਕਿ ਸਾਡੀ ਮਨੋਕਾਮਨਾ ਪੂਰੀ ਕਰੋ, ਤੁਸੀਂ ਪੂਰਨ ਕਰਨ ਯੋਗ ਹੋ। ਤਦ ਸਤਿਗੁਰੂ ਜੀ ਨੇ ਕਿਹਾ, ਹੇ ਇਸਤਰੀਓ, ਤੁਸੀਂ ਆਪਣਾ ਮਨ ਸੁੱਚੇ ਮੋਤੀ ਵਰਗਾ ਸਾਫ਼ ਕਰੋ, ਛੀਰ ਸੰਤੋਖ ਦਾ ਸ਼ਿੰਗਾਰ ਕਰੋ। ਇਹਨਾਂ ਗੁਣਾਂ ਕਰਕੇ ਤੁਸੀਂ ਆਪਣੇ ਪਿਆਰੇ ਨੂੰ ਮੋਹ ਸਕੋਗੀਆਂ। ਮਧੂਸੂਦਨ ਤੇ ਹਰਨਾਮ ਦੇ ਕੜੇ ਤੇ ਮੁੰਦੀ ਆਦਿ ਗਹਿਣੇ ਪਹਿਨੋ ਅਤੇ ਪਰਮੇਸ਼ਵਰ ਨਾਮ ਦੇ ਕੱਪੜੇ ਪਹਿਨੋ। ਧੀਰਜ ਦੀਆਂ ਪੱਟੀਆਂ ਗੁੰਦੋ ਤੇ ਪ੍ਰਭੂ ਦਾ ਨੈਣਾਂ ਵਿੱਚ ਸੁਰਮਾ ਪਾਓ। ਮਨ ਦੇ ਅੰਦਰ ਵਿੱਚ ਗਿਆਨ ਦਾ ਦੀਪਕ ਜਗਾਓ ਅਤੇ ਸੁੰਦਰ ਸਰੀਰ ਨੂੰ ਸੇਜਾ ਕਰੋ। ਤਦ ਫਿਰ ਜਦ ਪ੍ਰਭੂ ਦਾ ਗਿਆਨ ਤੁਹਾਡੇ ਹਿਰਦੇ ਦੀ ਸੇਜ ਉੱਤੇ ਆਏਗਾ ਤਾਂ ਤੁਹਾਡੀ ਅੰਤਰ ਆਤਮਾ ਸੁਖ ਦੀ ਪ੍ਰਾਪਤੀ ਕਰੇਗੀ। ਸੋ ਹੇ ਪੁੱਤਰੀਓ, ਨਾਮ ਜਪੋ, ਗੁਰੂ ਸ਼ਬਦ ਨਾਲ ਵਿਕਾਰਾਂ ਦੀ ਇੱਛਾ ਦੂਰ ਕਰੋ, ਪਤੀ ਦੀ ਸੇਵਾ ਕਰੋ, ਤੁਹਾਨੂੰ ਮੁਕਤੀ ਦੀ ਪ੍ਰਾਪਤੀ ਹੋਏਗੀ। ਇਹ ਕਾਮ ਕ੍ਰੋਧ ਵਿਕਾਰ ਪੱਥਰ ਵਾਂਗ ਭਾਰੇ ਹਨ। ਨਾਮ ਸਿਮਰਨ ਤੋਂ ਬਿਨਾਂ ਇਹਨਾਂ ਨਾਲ ਸੰਸਾਰ ਰੂਪੀ ਸਾਗਰ ਤੋਂ ਪਾਰ ਨਹੀਂ ਲੰਘਿਆ ਜਾ ਸਕਦਾ। ਇਸ ਸ਼ਬਦ ਦਾ ਉਪਦੇਸ਼ ਸੁਣ ਕੇ ਉਹਨਾਂ ਸਾਰੀਆਂ ਇਸਤਰੀਆਂ ਨੇ ਗੁਰੂ ਜੀ ਨੂੰ ਨਮਸਕਾਰ ਕੀਤੀ ਅਤੇ ਆਪਣੀ ਭੁੱਲ ਬਖਸ਼ਾਈ। ਦਿਨ ਚੜ੍ਹੇ ਰਾਜਾ ਸ਼ਿਵਨਾਭ ਨੂੰ ਉਹਨਾਂ ਨੇ ਦੱਸਿਆ ਕਿ ਉਹ ਤਾਂ ਪੂਰਨ ਪੁਰਖ ਸੰਤ ਹਨ, ਸਾਡੀ ਉਹਨਾਂ ਅੱਗੇ ਕੋਈ ਪੇਸ਼ ਨਾ ਚੱਲ ਸਕੀ। ਉਹਨਾਂ ਦੇ ਉਪਦੇਸ਼ ਨਾਲ ਸਾਡੀ ਵਿਕਾਰਾਂ ਦੀ ਤ੍ਰਿਸ਼ਨਾ ਮਿਟ ਗਈ ਹੈ ਅਤੇ ਮਨ ਸ਼ਾਂਤ ਹੋ ਗਏ ਹਨ। ਗੁਰੂ ਪਿਆਰਿਓ, ਇਹ ਉਸਤਤ ਸੁਣ ਕੇ ਰਾਜਾ ਨੰਗੇ ਪੈਰੀਂ ਬੜੀ ਸ਼ਰਧਾ ਨਾਲ ਗੁਰੂ ਜੀ ਦੇ ਦਰਸ਼ਨ ਕਰਨ ਆਇਆ ਅਤੇ ਚਰਨਾਂ ਤੇ ਮੱਥਾ ਟੇਕ ਕੇ ਸਾਹਮਣੇ ਹੱਥ ਜੋੜ ਕੇ ਖਲੋ ਗਿਆ। ਜਦੋਂ ਇਸ ਤਰ੍ਹਾਂ 2.5 ਪਹਿਰ ਬੀਤ ਗਏ ਤਾਂ ਗੁਰੂ ਜੀ ਨੇ ਪ੍ਰਸੰਨ ਹੋ ਕੇ ਰਾਜੇ ਸ਼ਿਵਨਾਭ ਤੇ ਕਿਰਪਾ ਦ੍ਰਿਸ਼ਟੀ ਕੀਤੀ ਅਤੇ ਉਸ ਦਾ ਉੱਧਾਰ ਕੀਤਾ। ਜਦ ਰਾਜੇ ਨੂੰ ਪਤਾ ਲੱਗਾ ਕਿ ਗੁਰੂ ਜੀ ਉਦਾਸੀ ਸਾਧੂ ਨਾਨਕ ਨਾਮ ਕਰਕੇ ਹਨ ਤਾਂ ਉਹ ਬੜਾ ਖੁਸ਼ ਹੋਇਆ ਤੇ ਗੁਰੂ ਜੀ ਦੀ ਤਿੰਨ ਪਰਿਕਰਮਾ ਕਰਕੇ ਕਹਿਣ ਲੱਗਾ, ਗੁਰੂ ਜੀ, ਮੇਰੀ ਰਸਨਾ ਤੁਹਾਡੀ ਉਸਤਤ ਨਹੀਂ ਕਰ ਸਕਦੀ। ਮੈਨੂੰ ਹਰ ਤਰ੍ਹਾਂ ਆਪਣਾ ਦਾਸ ਸਮਝੋ, ਮੇਰੇ ਘਰ ਨੂੰ ਆਪਣੇ ਪਵਿੱਤਰ ਚਰਨ ਕਮਲ ਪਾ ਕੇ ਪਵਿੱਤਰ ਕਰੋ। ਤਦ ਗੁਰੂ ਜੀ ਨੇ ਕਿਹਾ, ਰਾਜਾ, ਪਹਿਲਾਂ ਤਾਂ ਧਰਮਸ਼ਾਲਾ ਤਿਆਰ ਕਰ, ਫਿਰ ਸਾਨੂੰ ਆ ਕੇ ਲੈ ਜਾਈਂ।
ਇਹ ਵਚਨ ਸੁਣ ਕੇ ਰਾਜਾ ਆਪਣੇ ਘਰ ਚਲਾ ਗਿਆ ਤੇ ਸਭ ਤੋਂ ਪਹਿਲਾਂ ਉਸਨੇ ਜਾ ਕੇ ਧਰਮਸ਼ਾਲਾ ਬਣਵਾਈ। ਫਿਰ ਗੁਰੂ ਜੀ ਨੂੰ ਲੈਣ ਵਾਸਤੇ ਗਿਆ ਤੇ ਆਪਣੇ ਘਰ ਗੁਰੂ ਜੀ ਦੇ ਪਵਿੱਤਰ ਚਰਨ ਪਵਾ ਕੇ ਪਵਿੱਤਰ ਕਰਵਾਇਆ। ਰਾਜੇ ਨੇ ਗੁਰੂ ਜੀ ਨੂੰ ਪਲੰਘ ਉੱਤੇ ਬਿਠਾ ਕੇ ਜਲ ਪਾਣੀ ਦੀ ਸੇਵਾ ਕੀਤੀ। ਫਿਰ ਬੇਨਤੀ ਕੀਤੀ ਕਿ ਹੇ ਗੁਰੂ ਜੀ, ਦਾਸ ਨੂੰ ਉਪਦੇਸ਼ ਬਖਸ਼ੋ। ਗੁਰੂ ਜੀ ਨੇ ਉਸ ਨੂੰ ਉਪਦੇਸ਼ ਬਖਸ਼ ਕੇ ਨਿਹਾਲ ਕੀਤਾ। ਗੁਰੂ ਜੀ ਕੁਝ ਸਮਾਂ ਰਾਜੇ ਕੋਲ ਰਹੇ ਤੇ ਉਹਨੂੰ ਪਵਿੱਤਰ ਉਪਦੇਸ਼ ਦੇ ਕੇ ਨਿਹਾਲ ਕੀਤਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਵੀਡੀਓ ਨੂੰ ਲਾਈਕ ਕਰਨਾ ਅਤੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।